ਅਸੀਂ ਅੱਜ ਆਪਣੇ ਅਫਸਰਾਂ ਦੇ ਨਾਲ ਜ਼ਿਲ੍ਹੇ ਦੇ ਸਾਡੇ ਅਧਿਕਾਰੀਆਂ ਦੇ ਨਾਲ ਜਿਹੜਾ ਕਿਉਂਕਿ ਅੱਜ ਇੱਕ ਕੈਬਨ ਮਨਿਸਟਰ ਬੇਦੀ ਡਿਊਟੀ ਆ ਗਦਾਸਪੁਰ ਪਠਾਨਕੋਟ ਬੇ ਅਨਸਾਜ਼ ਤੇ ਪਹਿਲਾਂ ਲੋਕ ਸਭਾ ਦੀ ਇਲੈਕਸ਼ਨ ਆ ਗਈ ਫਿਰ ਜਨਦਰ ਦੀ ਆ ਗਈ ਉਹ ਤੋਂ ਬਿਜੀ ਦੇ ਮੀਟਿੰਗ ਨਹੀਂ ਹੋਈ ਚਾਤਾਂ ਮਹੀਨੇ ਤੋਂ ਤੇ ਅੱਜ ਮੀਟਿੰਗ ਕਰਕੇ ਪੂਰੇ ਜ਼ਿਲ੍ਹੇ ਦਾ ਵਕਾਸ ਜਿਹੜਾ ਸ਼ਹਿਰਾਂ ਦਾ ਪਿੰਡਾਂ ਦਾ ਜੋ-ਜੋ ਸਮੱਸਿਆਵਾਂ ਉਹ ਡਿਸਕਸ ਕੀਤੀਆਂ ਕਿਉਂਕਿ ਸਾਡੇ ਬਾਨਜੋਗ ਮੁੱਖ ਮੰਤਰੀ ਸਾਹਿਬ ਸਦਾ ਭਗਵੰਤ ਸਿੰਘ ਮਾਨ ਜੀ ਉਹਨਾਂ ਦੇ ਹੁਕਮ ਨੇ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਤੰਗੀ ਨਹੀਂ ਹੋਣੀ ਚਾਹੀਦੀ ਔਰ ਸਰਕਾਰ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਵਿਕਾਸ ਕਰੀ ਤੁਸੀਂ ਦੇਖਿਆ ਹੀ ਆ ਕੱਲ ਬਸੋ ਸੀਐਮ ਸਾਹਿਬ ਦੀਨਾਗਰ ਆ ਕੇ ਅਦਗਾਟਨ ਕਰਕੇ ਗਏ ਪੁਲ ਦਾ ਹਰ ਪਾਸੇ ਬਲੋ ਰੋਜ਼ ਐਵਰੀ ਡੇ ਚੱਲਦਾ ਸੋ ਉਹਦੇ ਸਬੰਧ ਦੇ ਵਿੱਚ ਅਸੀਂ ਮਤਲਬ ਰਿਪੋਰਟ ਲਈ ਆ ਅਧਿਪਸਤਾਨ ਦੀਆਂ ਕੁਝ ਡਿਊੜੀਆਂ ਵੀ ਲਾਈਆਂ ਕੁਝ ਥਾਵਾਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਕੁਝ ਥਾਵਾਂ ਤੇ ਜੇ ਕਮੀਆਂ ਨੇ ਪਰ ਮੈਨੂੰ ਲੱਗਦਾ ਕਿ ਆ ਮਹੀਨਾ ਜਿਹੜਾ ਇਹ ਪਸਾਦ ਦਾ ਮਹੀਨਾ ਹੁੰਦਾ ਥੋੜਾ ਜਿਹਾ ਕੰਮ ਕੰਚ ਆਉ ਖੂਗੀ ਪਰ ਅਸੀਂ ਕੰਮ ਨਹੀਂ ਬੰਦ ਕਰਾਂਗੇ ਆਪਣਾ ਕੰਮ ਜਿਹੜਾ ਚਾਲੂ ਰਾਊਗਾ ਔਰ ਕੰਮ ਨੂੰ ਵਧੀਆ ਕਰਕੇ ਗਰਦਾਸਪੁਰ ਜ਼ਿਲ੍ਹੇ ਦੇ ਜਿੰਨੇ ਨਿਵਾਸੀ ਆ ਉਹਨਾਂ ਨੂੰ ਮਤਲਬ ਜਿਹੜਾ ਜਵਾਬ ਦੇਈਏ ਸਾਡੀ ਉਹਨਾਂ ਨੇ ਸਾਨੂੰ ਚੁਣਿਆ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਜੀ ਦੀ ਸਰਕਾਰ ਵਡਾਈਆਂ ਤੇ ਸਰਕਾਰ ਵੱਲੋਂ ਜੋ ਅਸੀਂ ਬੁਨਿਆਦੀ ਸਹੂਲਤਾਂ ਜਿਹੜੀਆਂ ਦੇ ਸਕਦੇ ਆ ਉਹ ਅਸੀਂ ਦੇਣ ਲਈ ਬਿਲਕੁਲ ਤਿਆਰ ਕੀਤਾ। ਇਹੋ ਕਾਂਟਰ ਚਾਰਜ ਕਰ ਰਹੇ ਜੀ ਇਹਨੂੰ ਅਧਕਾਰੀ ਪੋਨਿਕ ਚੁੱਕ ਲੈਣਾ ਦੇਖਾ ਕਰਕੇ। ਕੋਈ ਗੱਲ ਉਹ ਕਹਿਤਾ ਅਧਕਾਰੀ ਨੂੰ ਕਹਿ ਵੀ ਦਿੱਤਾ ਉਹ ਉਹਨੂੰ ਸਮਝਾਇਆ ਬਈ ਇਹ ਬੜੀ ਗਲਤ ਗੱਲ ਹੈ ਸਾਡੇ ਐਮਐਲਏ ਸਾਹਿਬਾਨਾਂ ਦਾ ਸਾਡੇ ਹਲਕਾ ਚਾਰਜਦਾਰਾਂ ਦਾ ਸਾਡੇ ਬਲਾਕ ਪ੍ਰਧਾਨਾਂ ਦਾ ਪਾਰਟੀ ਦੇ ਸਾਡੇ ਆਗੂਆਂ ਦਾ ਸਬਦ ਜਿਹੜਾ ਦਫ਼ਤਰਾਂ ਦੇ ਵਿੱਚ ਮਾਨ ਸਤਕਾਤ ਜਿਹੜਾ ਹੁੰਣਾ ਚਾਹੀਦਾ। ਸਰ ਉੱਤੇ ਨੂੰ ਕੌਂਸਲ ਸਟਾਫਰ ਕਰਵਾਉਣਾ ਉਹ ਲਾਸਟ ਲੈਗ ਦਿੱਤੀ ਕਾਉਂਸਲਸ ਟ੍ਰਾਂਸਫਰ ਹੋ ਗਿਆ ਅਜੇ ਤੇ ਬਿਲਸ ਖੀਰ ਹੋ ਜਾਣਗੇ ਨਹੀਂ ਦੇਖ ਕਦਵਾਦੇ ਕੋ ਮੈਨੂੰ ਤੁਸੀਂ ਦੱਸਿਆ ਕਦਵਾਦੇ ਮੱਕ ਲੋਕ ਸਰ ਜਿਹੜੀ ਜੋ ਕਈ ਜੁਕ੍ਰੇਨ ਚ ਜਿਹੜੇ ਮੁੰਡੇ ਫਸੇ ਹੋਏ ਤੁਸੀਂ ਮੁੱਦਾ ਚੁੱਕਿਆ ਵੀ ਹੈਗਾ ਸੀਗਾ ਲੇਕਿਨ ਅਜੇ ਤੱਕ ਬੱਚੇ ਵਾਪਸ ਨਹੀਂ ਆ ਪਾਈ ਕੀ ਕਾਰਨ ਹੈਗਾ ਨਹੀਂ ਨਹੀਂ ਉਹਦਾ ਇੱਕ ਟੈਕਨੀਕਲ ਕਾਰਨ ਹੈ ਜੋ ਮੈਨੂੰ ਉੱਥੋਂ ਫੀਡਬੈਕ ਆਈ ਹੈ ਪੱਛੋ ਚਾਹਦੀ ਸਾਡੀ ਗੱਲ ਦੋ ਜਾਂ ਸ਼ਹਿਰ ਦੇ ਵਿੱਚ ਇੱਕ ਹੋਰ ਵੀ ਬੱਚੇ ਦਾ ਅਸੀਂ ਕੀਤਾ ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਆ ਉਹਨਾਂ ਨੂੰ ਪਤਾ ਨਹੀਂਗਾ ਉਹਨਾਂ ਦੇ ਹੁੰਦਾ ਕਿ ਸ਼ਾਇਦ ਅਸੀਂ ਭੱਤੀ ਹੋ ਗਏ ਤੇ ਸਾਨੂੰ ਇੱਥੋਂ ਦੇ ਕੋਈ ਕਾਗਜ਼ ਮਿਲ ਜਾਣਗੇ ਉਹ ਜਿਹੜਾ ਇਹਨਾਂ ਨੇ ਖੁਦ ਐਗਰੀਮੈਂਟ ਕੀਤਾ ਨਾ ਉੱਥੋਂ ਦੀ ਸਰਕਾਰਾਂ ਦਾ ਉਹ ਇੱਕ ਰਾਹ ਦੇ ਵਿੱਚ ਪ੍ਰੋਬਲਮ ਹੈ। ਪਰ ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਮਹੀਨੇ ਆਪਣੇ ਐਸੇ ਮਹੀਨੇ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ મોદી ਜੀ ਵੀ ਗਏ ਉਹ ਵੀ ਮਾਮਲਾ ਠਾਕੇ। ਅਸੀਂ ਪੂਰਾ ਲੱਗੇ ਵਿੰਦੋਸਤਾਨ ਦੀ ਸਰਕਾਰ ਵੀ ਲੱਗੀ ਐ ਅਸੀਂ ਵੀ ਲੱਗੇ ਐ ਤੇ ਮੇਰਾ ਖਿਆਲ ਜਲਦੀ ਮਾਮਲਾ ਹੱਲ ਹੋ ਜਾਊਗਾ ਕੋਈ ਜਲਦੀ ਆਵਤ ਪਰਲੇ ਆਪ ਜਿਹੜਾ ਬਿਆਨਬਾਜ਼ੀ ਕਰਦੇ ਪਏ ਨੇ ਕਿਹਦਾ ਜੀ ਚੰਨੀ ਹੋਰੀ ਅੰਮ੍ਰਿਤਪਾਲ ਹਲਾਕ ਜਿਹੜੀ ਬਿਆਨਬਾਜ਼ੀ ਕਰਦਾ ਚਲੋ ਉਹਨੂੰ ਧੱਕਾ ਦਿਆ ਜੋ ਮਰਜ਼ੀ ਬੋਲਣ ਸਮਝਦੇ ਦੀ ਗੱਲ ਉਹ ਤਾਂ ਕਾਂਗਰਸ ਪਹਿਲਾਂ ਤੈਅ ਕਰੇ ਕਿ ਇੱਕ ਬੰਦਾ ਕੁਝ ਕਹਿ ਰਿਹਾ ਦੂਜਾ ਕੁਝ ਕਹਿ ਰਿਹਾ ਤੀਜਾ ਕੁਝ ਕਹਿ ਰਿਹਾ ਚੌਥਾ ਕੁਝ ਕਹਿ ਰਿਹਾ ਜਿੰਨੇ ਕਾਂਗਰਸ ਦੇ ਮੁੱਖ ਮੰਤਰੀ ਦੇ ਦਵੇਦਾਰ ਨੇ ਪੰਜਾਬ ਚ ਉਹਨਾਂ ਸਭ ਦੀਆਂ ਸਟੇਟਮੈਂਟਾਂ ਤੁਸੀਂ ਕੱਢ ਕੇ ਪੜ ਲਓ ਸੋ ਇਸ ਕਰਕੇ ਬਹੁਤ ਆਨ ਸੀਰੀਅਸ ਲੈਣ ਦੀ ਲੋੜ ਹੈ